ਸਰਕਾਰੀ ਪ੍ਰਾਇਮਰੀ ਸਕੂਲ ਬੱਸ ਅੱਡਾ ਜਲਾਲ ਦਾ ਮਾਮਲਾ ਇੱਕ ਵਾਰ ਫਿਰ ਚਰਚਾ ਵਿੱਚ। ਮਾਮਲਾ ਛੁੱਟੀਆਂ ਤੋਂ ਪਹਿਲਾਂ ਦਾ। ਬੱਚਿਆਂ ਦੇ ਮਾਪਿਆਂ ਨੇ ਬਲਾਕ ਸਿੱਖਿਆ ਅਫਸਰ ਨੂੰ ਮੁੜ ਲਿਖਤੀ ਕੀਤੀ ਸ਼ਿਕਾਇਤ। ਸਰਕਾਰੀ ਪ੍ਰਾਇਮਰੀ ਸਕੂਲ ਬੱਸ ਅੱਡਾ ਜਲਾਲ ਦਾ ਮਾਮਲਾ ਇੱਕ ਵਾਰ ਫਿਰ ਚਰਚਾ ਵਿੱਚ ਹੈ। 23/5/2025 ਨੂੰ ਬੱਚਿਆਂ ਦੇ ਮਾਪਿਆਂ ਵੱਲੋਂ ਮੁੱਖ ਅਧਿਆਪਕ ਵੀਰਪਾਲ ਕੌਰ ਖਿਲਾਫ ਲਿਖਤੀ ਸ਼ਿਕਾਇਤ ਬਲਾਕ ਸਿੱਖਿਆ ਅਫਸਰ ਭਰਪੂਰ ਸਿੰਘ ਨੂੰ ਭੇਜੀ ਗਈ ਸੀ, ਜਿਸ ਵਿੱਚ ਬੱਚਿਆਂ ਦੇ ਮਾਪਿਆਂ ਨੇ ਦੋਸ਼ ਲਾਇਆ ਸੀ ਕਿ ਮੁੱਖ ਅਧਿਆਪਕ ਵੱਲੋਂ ਬੱਚਿਆਂ ਅਤੇ ਮਾਪਿਆਂ ਦੇ ਨਾਲ ਮਾੜੇ ਅਤੇ ਅੜੀਅਲ ਵਤੀਰੇ ਕਰਨ ਕਾਰਨ ਪਿਛਲੇ 3-4 ਸਾਲਾਂ ਤੋਂ ਬੱਚਿਆਂ ਦੇ ਭਵਿੱਖ ਦੇ ਖਰਾਬ ਹੋਣ ਦੇ ਸੰਬੰਧੀ ਕਾਰਵਾਈ ਦੀ ਮੰਗ ਕੀਤੀ ਗਈ ਸੀ। ਬੱਚਿਆਂ ਦੇ ਮਾਪਿਆਂ ਵੱਲੋਂ ਕੀਤੀ ਗਈ ਸ਼ਿਕਾਇਤ ਤੇ ਅੱਜ ਬਲਾਕ ਸਿੱਖਿਆ ਅਫਸਰ ਭਰਪੂਰ ਸਿੰਘ ਵੱਲੋਂ ਬੱਸ ਅੱਡਾ ਜਲਾਲ ਸਕੂਲ ਵਿੱਚ ਬੱਚਿਆਂ ਦੇ ਮਾਪਿਆਂ ਦੇ ਨਾਲ ਮੀਟਿੰਗ ਬੁਲਾਈ ਗਈ ਅਤੇ ਇਸ ਮੀਟਿੰਗ ਦੌਰਾਨ ਪਿੰਡ ਦੀ ਪੰਚਾਇਤ ਅਤੇ ਬੱਚਿਆਂ ਦੇ ਮਾਪਿਆਂ ਵੱਲੋਂ ਮੁੱਖ ਅਧਿਆਪਕ ਖਿਲਾਫ ਕਾਰਵਾਈ ਕਰਨ ਸੰਬੰਧੀ ਲਿਖਤੀ ਰੂਪ ਵਿੱਚ ਦਰਖਾਸਤਾਂ ਦਿੱਤੀਆਂ ਗਈਆਂ, ਜਿਸ ਦੇ ਵਿੱਚ ਵੱਖ-ਵੱਖ ਬੱਚਿਆਂ ਦੇ ਮਾਪਿਆਂ ਨੇ ਕਿਹਾ ਕਿ ਹੈੱਡ ਟੀਚਰ ਵੀਰਪਾਲ ਕੌਰ ਦੇ ਮਾੜੇ ਅਤੇ ਅੜੀਅਲ ਵਤੀਰੇ ਦੇ ਕਾਰਨ ਸਾਡੇ ਬੱਚਿਆਂ ਦਾ ਭਵਿੱਖ ਧੁੰਦਲਾ ਦਿਖਾਈ ਦੇ ਰਿਹਾ ਹੈ ਅਤੇ ਉਹ ਗਲਤ ਸ਼ਬਦਾਵਲੀ ਵਰਤਦੇ ਹਨ। ਉਹਨਾਂ ਸਿੱਖਿਆ ਅਫਸਰ ਨੂੰ ਅਪੀਲ ਕੀਤੀ ਕਿ ਬੱਚਿਆਂ ਦੇ ਭਵਿੱਖ ਨੂੰ ਧਿਆਨ ਵਿੱਚ ਰੱਖਦੇ ਹੋਏ ਉਪਰੋਕਤ ਹੈੱਡ ਟੀਚਰ ਦੇ ਖਿਲਾਫ ਸਖਤ ਤੋਂ ਸਖਤ ਕਾਨੂੰਨੀ ਕਾਰਵਾਈ ਅਮਲ ਵਿੱਚ ਲਿਆਂਦੀ ਜਾਵੇ ਤਾਂ ਕਿ ਸਾਡੇ ਬੱਚਿਆਂ ਦਾ ਭਵਿੱਖ ਖਰਾਬ ਨਾ ਹੋਵੇ। ਇਸ ਸੰਬੰਧੀ ਜਦੋਂ ਸਿੱਖਿਆ ਅਫਸਰ ਭਰਪੂਰ ਸਿੰਘ ਨਾਲ ਗੱਲ ਕੀਤੀ ਤਾਂ ਉਹਨਾਂ ਕਿਹਾ ਕਿ ਪਿੰਡ ਦੀ ਪੰਚਾਇਤ ਅਤੇ ਬੱਚਿਆਂ ਦੇ ਮਾਪਿਆਂ ਦੇ ਵੱਲੋਂ ਮੁੱਖ ਅਧਿਆਪਕ ਖਿਲਾਫ ਲਿਖਤੀ ਸ਼ਿਕਾਇਤ ਕੀਤੀ ਗਈ ਸੀ, ਜਿਸ ਸੰਬੰਧੀ ਸਕੂਲ ਵਿੱਚ ਪੜ੍ਹਦੇ ਬੱਚਿਆਂ ਦੇ ਮਾਪਿਆਂ ਅਤੇ ਪੰਚਾਇਤ ਨਾਲ ਗੱਲਬਾਤ ਕੀਤੀ ਗਈ ਹੈ। ਉਹਨਾਂ ਕਿਹਾ ਕਿ ਮੁੱਖ ਅਧਿਆਪਕ ਖਿਲਾਫ ਬਾਰ-ਬਾਰ ਸ਼ਿਕਾਇਤਾਂ ਆ ਰਹੀਆਂ ਹਨ, ਰਿਪੋਰਟ ਬਣਾ ਕੇ ਵਿਭਾਗ ਦੇ ਉੱਚ ਅਧਿਕਾਰੀਆਂ ਨੂੰ ਭੇਜ ਦਿੱਤੀ ਜਾਵੇਗੀ ਅਤੇ ਜਦੋਂ ਇਸ ਸੰਬੰਧੀ ਮੁੱਖ ਅਧਿਆਪਕ ਵੀਰਪਾਲ ਕੌਰ ਨਾਲ ਗੱਲ ਕਰਨੀ ਚਾਹੀ ਤਾਂ ਉਹਨਾਂ ਕੈਮਰੇ ਸਾਹਮਣੇ ਕੁਝ ਬੋਲਣ ਤੋਂ ਸਾਫ਼ ਮਨ੍ਹਾ ਕਰ ਦਿੱਤਾ ਗਿਆ।
ਕਿਸ ਤਰ੍ਹਾਂ ਬਣਿਆ ਹੋਇਆ ਹੈਗਾ ਤੇ ਕੀ ਕਹੋਗੇ ਇਹਦੇ ਬਾਰੇ ਜੀ?
ਮਾਹੌਲ ਇਹ ਹੈ ਕਿ ਸਾਡੀ ਹੈੱਡ ਟੀਚਰ ਹੈ ਵੀਰਪਾਲ ਕੌਰ, ਉਹਦੀ ਕੰਪਲੇਂਟ ਆਈ ਹੈ ਕੁਝ ਸਾਡੇ ਮਾਪਿਆਂ ਵੱਲੋਂ ਕਿ ਉਹਦਾ ਵਿਵਹਾਰ ਚੰਗਾ ਨਹੀਂ ਹੈ, ਬੱਚਿਆਂ ਨਾਲ ਵੀ ਜਾਂ ਜਿਹੜੇ ਪਿੰਡ ਦੇ ਲੋਕ ਆ ਉਹਨਾਂ ਨਾਲ ਵੀ ਸਹੀ ਸਹਿਯੋਗ ਨਹੀਂ ਕਰਦੇ। ਉਹਦੇ ਸੰਬੰਧ 'ਚ ਆਇਆ। ਅੱਜ ਕੁਝ ਐਸਐਮਸੀ ਮੈਂਬਰ ਵੀ ਆਏ ਆ, ਪੰਚਾਇਤ ਮੈਂਬਰ ਵੀ ਆਏ ਸੀਗੇ, ਬਾਕੀ ਹੋਰ ਨੁਮਾਇੰਦੇ ਵੀ ਨਗਰ ਤੋਂ ਆਏ ਆ। ਉਹਨਾਂ ਸਾਰਿਆਂ ਦੀ ਗੱਲਬਾਤ ਵੀ ਹੋਈ ਆ, ਸਾਹਮਣੇ ਵੀ ਬਿਆਨ ਹੋਏ ਆ, ਉਹਨਾਂ ਦੇ ਲਿਖਤੀ ਬਿਆਨ ਵੀ ਮੈਂ ਸਾਰਿਆਂ ਦੇ ਲੈ ਲਏ ਆ, ਪੰਚਾਇਤ ਦਾ ਵੀ ਲਿਖਤੀ ਬਿਆਨ ਆ ਗਿਆ। ਵੀਰਪਾਲ ਕੌਰ ਨੇ ਆਪ ਦਾ ਪੱਖ ਵੀ ਦਿੱਤਾ ਹੈ। ਇਹਦੇ ਤੇ ਅਸੀਂ ਜੋ ਵੀ ਬਣਦੀ ਆ ਆਪਣੀ ਸਮਝ ਮੁਤਾਬਕ ਰਿਪੋਰਟ ਬਣਾ ਕੇ ਅਸੀਂ ਫਾਰਵਰਡ ਕਰਾਂਗੇ। ਜ਼ਰੂਰ ਪਿਛਲੇ ਦਿਨਾਂ 'ਚ ਵੀ ਮੈਂ ਇੱਥੇ ਆਇਆ, ਕਾਫੀ ਕੋਸ਼ਿਸ਼ ਕੀਤੀ ਆ ਸੁਲਝਾਉਣ ਦੀ, ਸਾਰੀਆਂ ਧਿਰਾਂ ਨੂੰ ਬਿਠਾ ਕੇ। ਉਦੋਂ ਥੋੜ੍ਹਾ ਜਿਹਾ ਇਹਨਾਂ ਦਾ ਜਿਹੜਾ ਆਪਦਾ ਸਟਾਫ ਦਾ ਪ੍ਰੋਬਲਮ ਸੀਗੀ, ਉਹਦੇ ਵਿੱਚ ਵੀ ਦੋਵਾਂ ਧਿਰਾਂ ਨੂੰ ਸਮਝਾਉਣ ਦੀ ਕੋਸ਼ਿਸ਼ ਕੀਤੀ ਸੀ, ਪਰ ਉਹ ਬਹੁਤੀ ਸਾਰਥਕ ਨਹੀਂ ਰਹੀ। ਵਾਰ-ਵਾਰ ਇਸ ਸਕੂਲ ਦੀਆਂ ਸ਼ਿਕਾਇਤਾਂ ਆ ਰਹੀਆਂ। ਹੁਣ ਅਸੀਂ ਜਿਹੜੀ ਅੱਜ ਦੇ ਜਿੰਨੇ ਵੀ ਹਾਲਾਤ ਸੀਗੇ, ਜੋ ਸਥਿਤੀ ਆ, ਉਹ ਸਾਰੀ ਭਾਂਪ ਕੇ ਇਹਦੇ 'ਚ ਅਸੀਂ ਬਕਾਇਦਾ ਰਿਪੋਰਟ ਬਣਾ ਕੇ ਫਾਰਵਰਡ ਕਰਾਂਗੇ। ਅੱਗੋਂ ਵਿਭਾਗ ਜਿਹੜਾ ਇਹ 'ਤੇ ਕੀ ਕਾਰਵਾਈ ਕਰਦਾ, ਉਹ ਭਵਿੱਖ 'ਚ ਦੇਖਿਆ ਜਾਏਗਾ।
ਥੋੜ੍ਹੇ ਚਿਰ ਬਾਅਦ ਇਹ ਵਿਵਾਦਾਂ ਦੇ ਘੇਰੇ ਦੇ ਵਿੱਚ ਘਿਰਿਆ ਰਹਿੰਦਾ ਹੈ। ਕੀ ਚੱਕਰ ਹੈ ਇਹ ਬੱਸ ਸਟੈਂਡ ਸਕੂਲ ਜਲਾਲ ਆ ਜਿਹੜਾ, ਕਿਉਂ ਇੱਥੇ ਰੌਲਾ ਪੈਂਦਾ ਹੈ?
Binder Jalal ਜੀ, ਅੱਜ ਅਸੀਂ ਸਰਕਾਰੀ ਪ੍ਰਾਇਮਰੀ ਸਕੂਲ ਬੱਸ ਸਟੈਂਡ ਜਲਾਲ ਤੇ ਆਏ ਹਾਂ। ਇਹ ਸਕੂਲ ਆ ਜਿਹੜਾ, ਇਹ ਨਾ ਪਿਛਲੇ ਕੁਝ ਮਹੀਨਿਆਂ ਤੋਂ ਵਿਵਾਦਾਂ ਦੇ ਘੇਰੇ ਦੇ ਵਿੱਚ ਹੈ ਜੀ। ਇੱਥੇ ਸਿੱਖਿਆ ਵਿਭਾਗ ਨੂੰ ਵੀ ਲਿਖਤੀ ਤੌਰ ਤੇ ਸ਼ਿਕਾਇਤਾਂ ਗਈਆਂ ਜੀ, ਪੰਚਾਇਤੀ ਤੌਰ ਤੇ ਆ ਸਰਪੰਚ ਸਾਹਿਬ ਖੜ੍ਹੇ ਆ, ਆਪਣੀ ਸਾਰੀ ਪੰਚਾਇਤ ਖੜ੍ਹੀ ਹੈ ਜੀ ਹਾਜ਼ਰ। ਸਾਡੇ ਕੋਲੇ ਵੀ ਸਕੂਲ ਦੇ ਬੱਚਿਆਂ ਦੇ ਜਿਹੜੇ ਮਾਤਾ ਪਿਤਾ ਗਏ, ਉਹਨਾਂ ਵੱਲੋਂ ਵੀ ਲਿਖਤੀ ਤੌਰ ਤੇ ਸ਼ਿਕਾਇਤਾਂ ਆਈਆਂ ਵੀ ਜੋ ਕਿ ਆਪਣੇ ਇੱਥੇ ਆਪਣੇ ਮੁੱਖ ਅਧਿਆਪਕਾ ਸਾਹਿਬਾਨ ਆ ਮੈਡਮ ਜੀ, ਉਹਨਾਂ ਦਾ ਵੀ ਬੱਚਿਆਂ ਪ੍ਰਤੀ, ਮਾਤਾ ਪਿਤਾ ਪ੍ਰਤੀ ਕੋਈ ਚੰਗੇ ਸਲੀਕੇ ਨਾਲ ਉਹ ਗੱਲ ਨਹੀਂ ਕਰਦੇ ਤੇ ਟੀਚਰਾਂ ਨਾਲ ਵੀ, ਸਮੂਹ ਸਟਾਫ ਦੇ ਨਾਲ ਵੀ ਉਹ ਸਕੂਲ ਦਾ ਇਹਨਾਂ ਨਾਲ ਕੋਈ ਚੰਗੇ ਸਲੀਕੇ ਨਾਲ ਇੱਥੇ ਰਹਿੰਦੇ ਨਹੀਂ, ਜਿਹਦਾ ਅਸਰ ਬੱਚਿਆਂ ਤੇ ਬਹੁਤ ਮਾੜਾ ਪੈ ਰਿਹਾ ਜੀ। ਅਸੀਂ ਅੱਜ ਵੀ ਇੱਥੇ ਸਾਰੀ ਗ੍ਰਾਮ ਪੰਚਾਇਤ, ਸਰਪੰਚ ਸਾਹਿਬ ਇੱਥੇ ਹਾਜ਼ਰ ਹਾਂ ਸਕੂਲ ਦੇ ਵਿੱਚ, ਮੁੱਖ ਆਪਣੇ ਅਫਸਰ ਆਏ ਵੇ ਆ ਸਕੂਲ ਦੇ, ਉਹਨਾਂ ਨੂੰ ਵੀ ਅਸੀਂ ਲਿਖਤੀ ਤੌਰ ਤੇ ਦਿੱਤਾ ਵੀ ਇਸ ਮਸਲੇ ਦਾ ਹੱਲ ਕੀਤਾ ਜਾਵੇ, ਜਿਹੜਾ ਕੋਈ ਇਹ ਮਸਲੇ ਦਾ ਗੁਨਾਹਗਾਰ ਆ ਉਹਦੇ ਤੇ ਬਣਦੀ ਕਾਰਵਾਈ ਕੀਤੀ ਜਾਵੇ, ਤਾਂ ਕਿ ਆਉਣ ਵਾਲੇ ਸਮੇਂ ਦੇ ਵਿੱਚ ਜਾਂ ਸਕੂਲ ਦੇ ਵਿੱਚ ਚੰਗੀ ਬੱਚੇ ਆਪਦੀ ਵਿੱਦਿਆ ਪ੍ਰਾਪਤ ਕਰਨ ਤੇ ਸ਼ਾਂਤਮਈ ਮਾਹੌਲ ਰਹੇ। ਤੇ ਇਸ ਹਿਸਾਬ ਨਾਲ ਤਾਂ ਜਿਹੜੇ ਹਿਸਾਬ ਨਾਲ ਇੱਥੇ ਹੁਣ ਸਕੂਲ ਦਾ ਮਾਹੌਲ ਬਣਿਆ ਪਿਆ ਵੀ ਇਹ ਕਾਫੀ ਲੰਮਾ ਟਾਈਮ ਚੱਲਣਾ ਨਹੀਂ ਗਾ, ਇਸ ਨੂੰ ਇੱਕ ਦਿਨ ਜਿੰਦਾ ਹੀ ਲੱਗੂਗਾ ਜੇ ਇਸ ਤਰ੍ਹਾਂ ਹੀ ਇੱਥੇ ਰੜਕਾ ਚੱਲਦਾ ਰਿਹਾ। ਵੀ ਜਿਹੜਾ ਕੋਈ ਗੁਨਾਹਗਾਰ ਉਹਦੇ ਤੇ ਬਣਦੀ ਕਾਰਵਾਈ ਕੀਤੀ ਜਾਵੇ। ਇਹ ਮਸਲਾ ਕਈ ਮਹੀਨਿਆਂ ਤੋਂ ਸਾਡੇ ਵੀ ਧਿਆਨ 'ਚ ਆ, ਅਫਸਰਾਂ ਦੇ ਵੀ ਧਿਆਨ 'ਚ ਆ, ਲਿਖਤੀ ਤੌਰ ਤੇ ਸ਼ਿਕਾਇਤਾਂ ਆਈਆਂ। ਅੱਜ ਵੀ ਅਸੀਂ ਇੱਥੇ ਹਾਜ਼ਰ ਹਾਂ ਵੀ ਇਹ ਜੋ ਕੋਈ ਅਸੀਂ ਵਾਰ-ਵਾਰ ਕਹਿੰਦੇ ਆ ਵੀ ਜਿਹੜਾ ਕੋਈ ਗੁਨਾਹਗਾਰ ਹੈ ਇੱਥੇ, ਉਹਨੂੰ ਬਣਦੀ ਕਾਰਵਾਈ ਉਹਦੇ ਤੇ ਕੀਤੀ ਜਾਵੇ। ਧੰਨਵਾਦ।
ਕੀ ਮਸਲਾ ਹੈ ਸਕੂਲ ਦਾ?
ਸਾਡੀ ਬੇਨਤੀ ਹੈ ਜੀ, ਜਿਹੜੇ ਸਾਡਾ ਡੇਰਾ ਸਕੂਲ ਹੈ, ਇਸ ਦੇ ਬੱਚੇ ਜਿਹੜੇ ਪੜ੍ਹਦੇ ਹਨ, ਇਹਨਾਂ ਦੇ ਮਾਪਿਆਂ ਵੱਲੋਂ ਪੰਚਾਇਤ ਨੂੰ ਬਹੁਤ ਸ਼ਿਕਾਇਤਾਂ ਗਈਆਂ ਹਨ। ਉਹ ਸ਼ਿਕਾਇਤਾਂ ਦੇ ਮੁਤਾਬਕ ਅਸੀਂ ਮੁਲਾਜ਼ਮ ਸੱਦੇ ਹਨ, ਉਹਨਾਂ ਨੂੰ ਸ਼ਿਕਾਇਤ ਕੀਤੀ ਹੈ ਮੈਡਮ ਬਾਰੇ ਵੀ ਇਹਨਾਂ ਦੀ ਜ਼ਰੂਰ ਇਹਨਾਂ 'ਤੇ ਕਾਰਵਾਈ ਕੀਤੀ ਜਾਵੇ। ਬੱਚੇ ਤੇ ਉਹਨਾਂ ਦੇ ਮਾਪੇ ਬਹੁਤ ਤੰਗ ਹਨ, ਇਹਨਾਂ ਦੀ ਬਦਲੀ ਕੀਤੀ ਜਾਵੇ।
ਦੇ ਵਿੱਚ।
ਕਿਹੜੀ ਕਲਾਸ 'ਚ ਹੈ ਜੀ?
ਪੰਜਵੀਂ ਕਲਾਸ ਵਿੱਚ ਪੜ੍ਹਦੀ ਹੈ ਜੀ। ਸਾਨੂੰ ਜਦੋਂ ਅਸੀਂ ਪੇਰੈਂਟਸ ਮੀਟਿੰਗ ਹੁੰਦੀ ਆ, ਸਾਨੂੰ ਇਹ ਮੈਡਮ ਬਹੁਤ ਬਦਤਮੀਜ਼ੀ ਨਾਲ ਬਿਹੇਵ ਕਰਦੇ ਆ ਸਾਡੇ ਨਾਲ। ਜਦੋਂ ਅਸੀਂ ਕਾਪੀਆਂ ਚੈੱਕ ਕਰਦੇ ਆ ਘਰੇ ਵੀ ਕੀ ਕੰਮ ਕੀਤਾ ਮੈਡਮ ਦੇ, ਅਸੀਂ 5-5, 6-6 ਦਿਨ ਲਗਾਤਾਰ ਕੰਮ ਕਰਵਾ ਕੇ ਵੀ ਆਪ, ਪਰ ਇਹ ਕਾਪੀਆਂ ਨਹੀਂ ਚੈੱਕ ਕਰਦੇ। ਬੱਚੇ ਆਪ ਕਾਪੀਆਂ ਚੈੱਕ ਕਰਕੇ ਨੰਬਰ ਵੀ ਦਿੰਦੇ ਆ, ਵੈਰੀ ਗੁੱਡ ਦਿੰਦੇ ਆ ਤੇ ਸਟਾਰ ਬਣਾ ਬਣਾ ਆਪ ਹੀ ਕਾਪੀਆਂ ਚੈੱਕ ਕਰਦੇ ਆ।
ਬੱਚੇ ਆਪ ਹੀ ਚੈੱਕ ਕਰੀ ਜਾਂਦੇ ਆ?
ਹਾਂਜੀ, ਸਾਨੂੰ ਇਹ ਜਮੀ ਨਹੀਂ ਵਧੀਆ ਲੱਗ ਰਿਹਾ ਵੀ ਇਹ ਪੰਜਵੀਂ ਕਲਾਸ ਦੀ ਕਾਪੀ ਤਾਂ ਜਮੀ ਨਹੀਂ ਲੱਗਦੀ। ਅੱਗੇ ਬੋਰਡ ਦੀ ਕਲਾਸ ਹੈ। ਸਾਡੀ ਇਹ ਅਪੀਲ ਹੈ ਕਿ ਵੀ ਪੰਜਵੀਂ ਕਲਾਸ ਤੋਂ ਇਹ ਟੀਚਰ ਹਟਾਇਆ ਜਾਵੇ, ਕੋਈ ਹੋਰ ਟੀਚਰ ਵਧੀਆ ਦਿੱਤਾ ਜਾਵੇ।
ਆ ਰਹੀ ਹੈ ਬੱਚਿਆਂ ਨੂੰ?
ਸਾਡੀ ਸਮੱਸਿਆ ਬਸ ਵੀਰ ਜੀ ਇਹੀ ਹੈਗੀ ਵੀ ਸਾਡੇ ਬੱਚਿਆਂ ਨੂੰ ਸਕੂਲ ਦੇ ਟਾਈਮ ਤੋਂ ਬਾਹਰ ਭੇਜਿਆ ਜਾਂਦਾ, ਠੀਕ ਆ? ਵੀ ਅਸੀਂ ਉਹ ਨਹੀਂ ਚਾਹੁੰਦੇ ਗੇ ਵੀ ਸਾਡੇ ਬੱਚਿਆਂ ਨੂੰ ਬਾਹਰ ਭੇਜਿਆ ਜਾਵੇ ਸਕੂਲ ਟਾਈਮ ਤੋਂ। ਸਾਡੇ ਬੱਚਿਆਂ ਦੀ ਵਧੀਆ ਪੜ੍ਹਾਈ ਹੋਵੇ, ਕਾਪੀ ਚੈੱਕ ਹੋਵੇ ਰੋਜ਼ਾਨਾ ਸਕੂਲ ਦੇ ਵਿੱਚ। ਬਾਕੀ ਮੇਨ ਸਾਡਾ ਟੌਪਿਕ ਇਹ ਆ ਵੀ ਹੁਣ ਸਾਡੀ ਇਸ ਦਰਖਾਸਤ ਤੋਂ ਬਾਅਦ ਸਾਡੇ ਬੱਚਿਆਂ ਤੇ ਕੋਈ ਇਹੋ ਜਿਹਾ ਐਕਸ਼ਨ ਨਹੀਂ ਆਉਣਾ ਚਾਹੀਦਾ ਵੀ ਬੱਚਿਆਂ ਦੀ ਪੜ੍ਹਾਈ ਤੇ ਕੋਈ ਤਕਲੀਫ ਹੋਵੇ ਜਾਂ ਕੋਈ ਉਹੋ ਜਿਹੀ ਕੋਈ ਗੱਲਬਾਤ ਹੋਵੇ ਜਾਂ ਬੱਚਿਆਂ ਨੂੰ ਨਾ ਪੜ੍ਹਾਇਆ ਜਾਵੇ ਸਕੂਲ ਦੇ ਵਿੱਚ, ਠੀਕ ਆ? ਬਾਕੀ ਮੇਨ ਸਾਡਾ ਟੌਪਿਕ ਇਹੀ ਆ ਵੀ ਸਾਡੇ ਬੱਚੇ ਸਕੂਲ ਦੇ ਟਾਈਮ ਤੋਂ ਬਾਹਰ ਨਹੀਂ ਜਾਣੇ ਚਾਹੀਦੇ। ਮੇਨ ਗੱਲ
ਕਿਹਦੇ ਕਿਹਦੇ ਵੱਲੋਂ ਭੇਜੇ ਜਾਂਦੇ ਆ ਬੱਚੇ ਬਾਹਰ?
ਬੱਚੇ ਸਾਡੇ ਭੇਜੇ ਗਏ ਆ ਬਾਹਰ ਆਂਗਣਵਾੜੀ ਵਾਲੀ ਮੈਡਮ ਦੇ ਘਰੇ।
ਸਾਨੂੰ ਉੱਥੇ ਹੀ ਪਤਾ ਲੱਗਿਆ ਸਾਡਾ ਬੱਚਾ ਬਾਹਰ ਗਿਆ ਵਾ।